ਇਹਲੇ ਦਿਨਾਂ ਚ ਤੁਹਾਨੂੰ ਪਤਾ ਹੈ ਜੀ ਸਾਰਿਆਂ ਨੂੰ ਆਪਾਂ ਨੂੰ ਕਿ ਹੰਸਪਾਜੀ ਦੇ ਪਰਿਵਾਰ ਤੇ ਜਿਹੜਾ ਬਹੁਤ ਵੱਡਾ ਝਟਕਾ ਲੱਗਾ ਉਹਨਾਂ ਨੂੰ ਬਹੁਤ ਵੱਡਾ ਦੁੱਖ ਲੱਗਾ ਉਹਨਾਂ ਨੂੰ ਬਹੁਤ ਵੱਡਾ ਸਦਮਾ ਪਹੁੰਚਿਆ ਚਾਹੇ ਸਾਡੇ ਛੋਟੇ ਵੀਰ ਨਵਰਾਜ ਹੰਸਾ ਜੁਬਰਾਜ ਹੰਸਾ ਜਿਨ੍ਹਾਂ ਦੀ ਮਾਂ ਚਲੀ ਜਾਣਾ ਹੰਸਪਾਜੀ ਉਹਨਾਂ ਦਾ ਜੀਵਨ ਸਾਥੀ ਚਲਾ ਗਿਆ ਤੇ ਇਸ ਉਮਰ ਦੇ ਪੜਾ ਦੇ ਵਿੱਚ ਜੀਵਨ ਸਾਥੀ ਜਿੱਦਾਂ ਜਾਣਾ ਜਿਹੜਾ ਉਹ ਬਹੁਤ ਹੀ ਦੁਖਦਾਈ ਹੁੰਦਾ ਸੋ ਅਸੀਂ ਹਮੇਸ਼ਾ ਸੁੱਖ ਦੁੱਖ ਦੇ ਵਿੱਚ ਹੰਸਪਾਜੀ ਨਾਲ ਹੰਸਪਾਜੀ ਦੇ ਪਰਿਵਾਰ ਨਾਲ ਅਸੀਂ ਹਮੇਸ਼ਾ ਖੜਦੇ ਰਹੇ ਹਾਂ ਔਰ ਖੜਾਂਗੇ ਸੋ ਅੱਜ ਵੀ ਅਸੀਂ ਸਾਰੇ ਜਿੰਨੇ ਵੀ ਉਹਨਾਂ ਦੇ ਦੋਸਤ ਮਿੱਤਰ ਆ ਸਾਥ ਸੰਬੰਧੀ ਆ ਕਲਾਕਾਰ ਨੇ ਫੈਨ ਨੇ ਸਾਰੇ ਉਹ ਸਾਰੇ ਅੱਜ ਆ ਮਾਤਾ ਜੀ ਦੀ ਜਿਹੜੀ ਅੰਤ ਅਰਦਾਸ ਦੇ ਵਿੱਚ ਪਹੁੰਚੇ ਆ ਸੋ ਅਰਦਾਸ ਇਹ ਕਰਾਂ ਕਿ ਮਾਲਕ ਨੂੰ ਆਪਣੇ ਚਰਨਾਂ ਦੇ ਵਿੱਚ ਨਵਾ ਜੀ ਪਰਸਨਲੀ ਵੀ ਮੁਲਾਕਾਤ ਹੋਈ ਉਹਨਾਂ ਨਾਲ ਨਹੀਂ ਬਹੁਤ ਬਹੁਤ ਘੱਟ ਉਹਨਾਂ ਨਾਲ ਮੁਲਾਕਾਤ ਹੋਈ ਕਿਉਂਕਿ ਉਹ ਕੰਮ ਜਿਆਦਾ ਘਰ ਚ ਹੀ ਰਹਿੰਦੇ ਸੀ ਘਰ ਦਾ ਸਾਰੀ ਬਾਗਡੋਰ ਉਹਨਾਂ ਦੇ ਹੱਥ ਸੀ ਸੀਗੇ ਪਰ ਸਾਡੇ ਡੇਰਾ ਲਾਲ ਬਾਸ਼ਾ ਜੀ ਦਾ ਉੱਥੇ ਕਈ ਵਾਰੀ ਹੰਸ ਬਾਜੀ ਨਾਲ ਉਹ ਜਾਂਦੇ ਹੁੰਦੇ ਸੀ ਤਾਂ ਇੱਕ ਦੋ ਵਾਰੀ ਉੱਥੇ ਉਹਨਾਂ ਨਾਲ ਮੁਲਾਕਾਤ ਹੋਈ ਆ ਪਰ ਬਹੁਤੀ ਉਹਨਾਂ ਨਾਲ ਕਦੇ ਗੱਲਬਾਤ ਨਹੀਂ ਹੋਈ ਕਿਉਂਕਿ ਹਮੇਸ਼ਾ ਹੰਸ ਬਾਜੀ ਨਾਲ ਹੀ ਜ਼ਿਆਦਾ ਮਿਲਦੇ ਰਹਿਣ ਉਹਨਾਂ ਦਾ ਉਹਨਾਂ ਨਾਲ ਹੀ ਬਾਬਸਤਾ ਰਿਹਾ ਸੋ ਅਰਦਾਸ ਕਰਦੇ ਆ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਪਾਸ ਕਰੇ ਬਹੁਤ ਮਿਹਰਬਾਨ ਪਰ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਨਾਲ ਇੱਕ ਉਹ ਵਧੀਆ ਇਨਸਾਨ ਨੇ ਔਰ ਉਹਨਾਂ ਦੇ ਜੀਵਨ ਸਾਥੀ ਦਾ ਜੋੜਾ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਵਿਆਹ ਸਾਰੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ ਵਾਹਿਗੁਰੂ ਉਹਨਾਂ ਨੂੰ ਆਪਣਾ ਭਾਣਾ ਮੰਨਣ ਦਾ ਬਲ ਬਖਸ਼ ਤੇ ਵਿਛੜੀ ਰੂਹ ਨੂੰ ਆਪਣੇ ਚਰਨਾ ਚ ਨਿਵਾਸ ਦੋ। ਬਾਈ ਬੜੇ ਦੁੱਖ ਦੀ ਘੜੀ ਹੈ ਜੀ। ਬਦਮਸ਼ਰੀ ਹੰਸਰਾਜਨ ਸੋਲਨਾ ਦੀ ਮਿਸਿਸ ਉਹਨਾਂ ਦਾ ਅੰਤਿਮ ਅੱਜ ਪਹੁੰਚਾ ਅੰਤਿਮ ਅਰਦਾਸ ਵਿੱਚ ਸਾਰੇ ਕਲਾਕਾਰ ਸ਼ਾਮਿਲ ਹੋਏ ਨੇ। ਜਿੰਨੇ ਜਿੰਨੇ ਵੀ ਪਤਾ ਲੱਗਦਾ ਆਪਣੇ ਪੰਜਾਬ ਚੋਂ ਨਹੀਂ ਪੰਜਾਬ ਤੋਂ ਬਾਹਰ ਵੀ ਔਰ ਇੰਡੀਆ ਤੋਂ ਬਾਹਰ ਜਿਹੜੇ ਜਿਹੜੇ ਲੋਕ ਉਹਨਾਂ ਨਾਲ ਪਿਆਰ ਕਰਦੇ ਨੇ। ਉਹ ਅੱਜ ਇੱਥੇ ਇੱਕ ਦੁੱਖ ਦੀ ਘੜੀ 'ਚ ਸ਼ਾਮਲ ਹੋਣ ਵਾਸਤੇ ਆਏ ਨੇ। ਔਰ ਬੜਾ ਦੁੱਖ ਹੋ ਰਿਹਾ ਔਰ ਪਰਿਵਾਰ ਜਿਹੜਾ ਐਸ ਵੇਲੇ ਬਹੁਤ ਦੁਖੀ ਹੈ ਔਰ ਮੈਂ ਪ੍ਰਮਾਤਮਾ ਅੱਗੇ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ। ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦਿਓ ਤੇ ਆਤਮਨ ਸ਼ਾਂਤੀ ਦਿਓ ਤੇ ਪਰਿਵਾਰ ਨੂੰ ਇਹ ਬਲ ਬਖਸ਼ਦਾ। ਘਰ ਮਜ਼ਬੂਤ ਹੋਵੇ ਤਾਂ ਤੁਸੀਂ ਆਪਣਾ ਆਪਣਾ ਕੰਮ ਬੜਾ ਬਾਖੂਤੀ ਕਰਦੇ ਹੋ ਤੇ ਇਹ ਇਸ ਗੱਲ ਦੀ ਤਰਜਮਾਨੀ ਕਰਦਾ ਹੈ ਕਿ ਉਹਨਾਂ ਨੇ ਘਰ ਨੂੰ ਕਿੰਨਾ ਅੱਛਾ ਬੱਚਿਆਂ ਦੀ ਕਿੰਨੇ ਸੰਸਕਾਰੀ ਬੱਚੇ ਨੇ ਜਦੋਂ ਮਿਲਦੇ ਨੇ ਕਿੰਨਾ ਅਦਬ ਹੋਦਾ ਜੀ ਉਹਨਾਂ ਦੀ ਮਾਂ ਦੀ ਲਿਆਕਤ ਹੈ ਔਰ ਮੈਨੂੰ ਲੱਗਦਾ ਕਿ ਇਸ ਦੁੱਖ ਦੀ ਘਰੀ ਜਿਸੀ ਸਾਰੇ ਪਾਸੇ ਤੁਹਾਡੀ ਮੁਲਾਕਾਤ ਹੋਈ ਉਹਨਾਂ ਨੇ ਮੇਰੀ ਮੁਲਾਕਾਤ ਹੋਈ ਉਹ ਮੈਨੂੰ ਅਸੀਂ ਮਤਲਬ ਬਾਜੀ ਨਾਲ ਜ਼ਿਆਦਾ ਘਰ ਵੀ ਮੈਂ ਆਈ ਹਾਂ ਪਰ ਮੇਰੇ ਨਹੀਂ ਸਕੇ ਮੁਲਾਕਾਤ ਮੈਂ ਅੱਜ ਇੱਥੇ ਹੰਸ ਬਾਜੀ ਹੁਵਾ ਦੇ ਜੀਵਨ ਸਾਥੀ ਮੈਡਮ ਰੇਸ਼ਮਪੁਰ ਜੀ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਮੈਂ ਮੈਨੂੰ ਇਦਾਂ ਦੇ ਮੌਕੇ ਤੇ ਉਹਨਾਂ ਦਾ ਨਹੀਂ ਬਣਦਾ ਜਿਹਨ ਬੰਦਾ ਸੋਚਦਾ ਨਹੀਂ ਕਦੀ ਵੀ ਪਰ ਇਸ ਦੁੱਖ ਦੀ ਘੜੀ ਵਿੱਚ ਕਿੰਦੇ ਵਿੱਚ ਜਦੋਂ ਦੁੱਖ ਆ ਜਿਹੜਾ ਉੱਥੇ ਜਦੋਂ ਸ਼ਾਂਤਲ ਬੰਦਾ ਹੁੰਦਾ ਤੇ ਬੰਦੇ ਦਾ ਦੁੱਖ ਘਟਦਾ ਸੋ ਵੱਡੇ ਭਾਜੀ ਆ ਸਾਡੀ ਇੰਡਸਟਰੀ ਦੇ ਸਰਮੋਹਰ ਸਾਡੇ ਸੀਨੀਅਰ ਆ ਤੇ ਅੱਜ ਅਸੀਂ ਇੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਡਮ ਰੇਸ਼ਮ ਪਾਜੀ ਫੜਾਉਣਾ ਆਪਣੇ ਚਰਨਾ ਵਿੱਚ ਨਾਸਤਾਨ ਦਾ ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਜੀ ਮੈਂ ਬਹੁਤ ਲੌਂਗ ਟਰਮ ਪਹਿਲਾਂ ਮੋਤਾ ਸਿੰਘ ਨਗਰ ਜਦੋਂ ਪਾਜੀ ਰਹਿੰਦੇ ਸੀ ਉਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਸੀ ਮੈਂ ਇੱਕ ਦੋ ਵਾਰੀ ਪਾਜੀ ਨੂੰ ਮਿਲਣ ਆਇਆ ਉਦੋਂ ਹੀ ਮੈਂ ਉਹਨਾਂ ਦੇ ਦਰਸ਼ਨ ਕੀਤੇ ਉਹਨਾਂ ਦੇ ਹੱਥੋਂ ਚਾਹ ਪੀਤੀ ਉਹ ਮੈਨੂੰ ਅੱਜ ਯਾਦ ਆ ਹਾਂਜੀ ਜਿਆਦਾ ਤਾਂ ਨਹੀਂ ਮਿਲ ਸਕਿਆ ਤੇ ਮੈਂ ਉਹਨਾਂ ਦੀ ਜਿਹੜੀ ਬੇਟੀ ਆ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ ਤੇ ਪਾਜੀ ਨੂੰ ਤਾਂ ਮਿਲਦੇ ਰਹੀਦਾ ਅਕਸਰ ਤੇ ਇੰਡਸਟਰੀ ਦੇ ਲੋਕ ਕਹਿੰਦੇ ਨੇ ਕਿ ਆਪਣੇ ਬੱਚਿਆਂ ਵਾਂਗੂ ਹੀ ਪਿਆਰ ਕਰਦੇ ਸੀਗੇ ਮੈਡਮ ਤਾਂ ਹਾਂਜੀ ਹਾਂਜੀ ਮੈਂ ਮੈਂ ਬਿਲਕੁਲ ਏਦਾਂ ਦੇ ਮੌਕੇ ਤੇ ਉਹ ਚੀਜ਼ਾਂ ਯਾਦ ਆਉਂਦੀਆਂ ਬੜਾ ਲੌਂਗ ਟਾਈਮ ਅਗੋ ਮੈਂ ਉਹਨਾਂ ਨੂੰ ਪਹਿਲਾਂ ਮਿਲਿਆ ਸੀਗਾ ਤੇ ਬਸ ਉਹੀ ਮੈਨੂੰ ਯਾਦ ਆ ਜੀ